ਪੰਜਾਬ ਸਰਕਾਰ ਵੱਲੋਂ 1 ਅਕਤੂਬਰ ਤੋਂ ਝੋਨੇ ਦੀ ਸਰਕਾਰੀ ਬੋਲੀ ਸ਼ੁਰੂ ਕੀਤੀ ਜਾ ਰਹੀ ਹੈ, ਪਰ ਇਸ ਤੋਂ ਪਹਿਲਾਂ ਹੀ ਮਜ਼ਦੂਰ ਯੂਨੀਅਨ ਵੱਲੋਂ ਅਣਮਿੱਥੇ ਸਮੇਂ ਲਈ ਹੜਤਾਲ ਕੀਤੀ ਗਈ ਹੈ। ਜਾਣਕਾਰੀ ਅਨੁਸਾਰ ਤੁਹਾਨੂੰ ਦੱਸ ਦਈਏ ਕਿ ਆੜ੍ਹਤੀ ਐਸੋਸੀਏਸ਼ਨ ਪਹਿਲਾਂ ਹੀ ਹੜਤਾਲ ਤੇ ਗਈ ਹੈ। ਇਸ ਤੋਂ ਇਲਾਵਾ ਸੈਲਰ ਐਸੋਸੀਏਸ਼ਨ ਹੀ ਹੜਤਾਲ ਤੇ ਚਲੀ ਗਈ ਹੈ। ਇਸ ਤਰ੍ਹਾਂ ਸਾਰੀਆਂ ਹੀ ਐਸੋਸੀਏਸ਼ਨਾਂ ਦਾ ਹੜਤਾਲ ਤੇ ਚਲੇ ਜਾਣਾ ਕਿਸਾਨਾਂ ਲਈ ਬਹੁਤ ਨੁਕਸਾਨਦਾਇਕ ਹੋਵੇਗਾ। ਮਾਛੀਵਾੜਾ ਸਾਹਿਬ ਅਨਾਜ ਮੰਡੀ ਵਿਖੇ ਮਜ਼ਦੂਰ ਯੂਨੀਅਨ ਵੱਲੋਂ ਅਣਮਿੱਥੇ ਸਮੇਂ ਲਈ ਹੜਤਾਲ ਕੀਤੀ ਗਈ ਹੈ। ਉਹਨਾਂ ਕਿਹਾ ਕਿ ਜਦੋਂ ਤੱਕ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ, ਅਸੀਂ ਇਸੇ ਤਰ੍ਹਾਂ ਹੜਤਾਲ ਤੇ ਰਵਾਂਗੇ ਅਤੇ ਕਿਸਾਨਾਂ ਨੂੰ ਉਹਨਾਂ ਅਪੀਲ ਕੀਤੀ ਕਿ ਉਹ ਮੰਡੀਆਂ ਵਿੱਚ ਆਪਣਾ ਝੋਨਾ ਨਾ ਲੈ ਕੇ ਆਉਣ। ਸ੍ਰੀ ਮਾਛੀਵਾੜਾ ਸਾਹਿਬ ਤੋਂ ਰਾਜਦੀਪ ਸਿੰਘ ਅਲਬੇਲਾ ਦੀ ਰਿਪੋਰਟ।
ਜੀ ਪ੍ਰਧਾਨ ਜੀ, ਅੱਜ ਮਜ਼ਦੂਰਾਂ ਵੱਲੋਂ ਜਿਹੜੀ ਹੜਤਾਲ ਕੀਤੀ ਗਈ ਆ, ਕੀ ਮਸਲਾ ਜੀ ਇਹ?
ਇਹਨਾਂ ਦਾ ਮਸਲਾ ਇਹ ਹੈ ਜੀ ਵੀ ਇਹ ਪਿਛਲੇ ਸਾਲ ਵੀ ਇਹਨਾਂ ਨੇ ਹੜਤਾਲ ਕੀਤੀ ਸੀ ਇਸ ਮਸਲੇ ਦੇ ਵਿੱਚ ਵੀ, ਔਰ ਸਰਕਾਰ ਨੇ ਇਹਨਾਂ ਨਾਲ ਵਾਅਦਾ ਕੀਤਾ ਸੀ ਵੀ ਅਸੀਂ ਇਹਦੀ ਲੇਬਰ ਦੇ ਵਿੱਚ 25% ਦਾ ਵਾਧਾ ਕਰਾਂਗੇ, ਔਰ ਉਹ ਹਜੇ ਤੱਕ ਇਹਨਾਂ ਦਾ ਵਾਧਾ ਨਹੀਂ ਕੀਤਾ, ਪੂਰਾ ਕੀਤਾ ਗਿਆ। ਇਸ ਤੋਂ ਇਲਾਵਾ ਜਿਹੜੀ ਲੋਡਿੰਗ ਹੈ ਪੰਜਾਬ ਦੇ ਵਿੱਚ, ਉਹ 1 ਰੁਪਿਆ 84 ਪੈਸੇ ਇਹਨਾਂ ਨੂੰ ਮਿਲਦੀ ਹੈ, ਜਦੋਂ ਕਿ ਹਰਿਆਣੇ ਦੇ ਵਿੱਚ ਵੱਧ ਹੈ। ਜਦੋਂ ਸਰਕਾਰ ਜਿਹੜੀ ਹੈ ਅਨਲੋਡਿੰਗ ਕਰਵਾਉਂਦੀ ਹੈ, ਉਹ 3 ਰੁਪਏ ਕੁਝ ਪੈਸੇ ਕਰਵਾਉਂਦੀ ਹੈ, ਜਿਹੜਾ ਇਹਨਾਂ ਨਾਲ ਸਰਾਸਰ ਧੱਕਾ ਆ। ਔਰ ਕੱਲ੍ਹ ਇਸ ਸੰਬੰਧ ਦੇ ਵਿੱਚ ਸਾਡੀ ਜਿਹੜੀ ਮੀਟਿੰਗ ਹੈ ਪੰਜਾਬ ਦੇ ਮੰਤਰੀ ਸਾਹਿਬਾਨ ਨਾਲ ਵੀ ਹੋਈ ਸੀ, ਉੱਥੇ ਵੀ ਅਸੀਂ ਇਹ ਮੁੱਦਾ ਰੱਖਿਆ ਸੀ। ਉਹਨਾਂ ਨੇ ਕਿਹਾ ਸੀ ਅਸੀਂ ਕਰ ਦਾਂਗੇ, ਪਰ ਹਜੇ ਕਈ ਮੀਟਿੰਗਾਂ ਹੋ ਲਈਆਂ, ਉਹਦੇ ਵਿੱਚ ਹਰੇਕ ਵਾਰੀ ਇਹੀ ਕਿਹਾ ਜਾਂਦਾ, ਭਰੋਸਾ ਹੀ ਦਿੱਤਾ ਜਾਂਦਾ ਵੀ ਕਰ ਦਾਂਗੇ, ਪਰ ਨਹੀਂ ਕੀਤਾ ਜਾਂਦਾ।
ਮਜ਼ਦੂਰਾਂ ਦੀਆਂ ਹੁਣ ਮੇਨ ਮੰਗਾਂ ਕੀ ਨੇ ਜੀ? ਝੋਨਾ ਆਣਾ ਮੰਡੀਆਂ ਦੇ ਵਿੱਚ ਸ਼ੁਰੂ ਹੋ ਗਿਆ।
ਮੇਨ ਮੰਗਾਂ ਤਾਂ ਇਹਨਾਂ ਦੇ ਹੈਗਾ ਵੀ ਜਿਹੜੀ ਸਾਡੀ ਲੇਬਰ ਹੈ, ਰੇਟ ਹੈ, ਉਹ ਵਧਾਏ ਜਾਣ। ਇਸ ਕਰਕੇ ਇਹਨਾਂ ਨੇ ਕੱਲ੍ਹ ਤੋਂ ਜਿਹੜਾ ਹੈਗਾ ਵੀ ਜਿੰਨਾ ਚਿਰ ਸਰਕਾਰ ਜਿਹੜੀਆਂ ਸਾਡੀਆਂ ਮੰਗਾਂ ਨਹੀਂ ਮੰਨਦੀ, ਸਾਡੇ ਲੋਡਿੰਗ ਦਾ ਜਾਂ ਹੋਰ ਬਾਕੀ ਮੰਗਾਂ ਨਹੀਂ ਵਧਾਉਂਦੀ, ਉਹਨਾਂ ਨੂੰ ਨੋਟੀਫਿਕੇਸ਼ਨ ਨਹੀਂ ਕਰਦੀ, ਓਨਾ ਚਿਰ ਇਹਨਾਂ ਨੇ ਕਿਹਾ ਵੀ ਸਾਡੀ ਜਿਹੜੀ ਹੜਤਾਲ ਹੈ ਇਹਨਾਂ ਨੇ ਕੱਲ੍ਹ ਤੋਂ ਸ਼ੁਰੂ।
ਝੋਨਾ ਖੇੜਾ ਸਾਹਿਬ ਮੰਡੀਆਂ ਦੇ ਵਿੱਚ ਆ ਰਿਹਾ, ਫਿਰ ਉਹ ਉਹਦੀ ਦੇਖ ਰੇਖ ਕੌਣ ਕਰ ਰਿਹਾ?
ਨਹੀਂ, ਇਹ ਤਾਂ ਵੈਸੇ ਹੀ ਹਜੇ ਮੰਡੀਆਂ ਦੇ ਵਿੱਚ, ਕਿਉਂਕਿ ਪਹਿਲੀ ਤਰੀਕ ਤੋਂ ਪਰਚੇਜ਼ ਸ਼ੁਰੂ ਹੋਣੀ ਹੈ, ਝੋਨਾ ਤਾਂ ਵਿਕ ਨਹੀਂ ਰਿਹਾ, ਔਰ ਆੜ੍ਹਤੀਏ ਨੇ ਜਿਹੜੇ ਉਹ ਵੀ ਕੱਲ੍ਹ ਤੋਂ ਹੜਤਾਲ ਤੇ ਜਾ ਰਹੇ ਨੇ, ਕਿਉਂਕਿ ਆੜ੍ਹਤੀਆਂ ਦੇ ਵੀ ਕੁਝ ਮੰਗਾਂ ਨੇ ਜਿਹੜੀਆਂ ਤੇ ਸਰਕਾਰ ਨੇ ਹਜੇ ਤੱਕ ਕੋਈ ਸਾਨੂੰ ਨਹੀਂ ਮੰਨੀਆਂ ਹੈਗੀਆਂ।
ਕਿਸਾਨਾਂ ਨੂੰ ਕੀ ਹੈਗੀ ਅਪੀਲ?
ਸਾਡੀ ਤਾਂ ਕਿਸਾਨਾਂ ਨੂੰ ਇਹ ਅਪੀਲ ਹੈ ਵੀ ਜਿਹੜਾ ਝੋਨਾ ਹਜੇ ਜਿੰਨਾ ਚਿਰ ਹੜਤਾਲ ਆੜ੍ਹਤੀਆਂ ਦੀ ਜਾਂ ਸ਼ੈਲਰ ਆਪਣੇ ਲੇਬਰ ਵਾਲਿਆਂ ਦੀ ਔਰ ਸ਼ੈਲਰ ਵਾਲਿਆਂ ਦੀ ਨਹੀਂ ਖੁੱਲ੍ਹਦੀ, ਓਨਾ ਚਿਰ ਝੋਨਾ ਜਿਹੜਾ ਮੰਡੀਆਂ ਦੇ ਵਿੱਚ ਨਾ ਲੈ ਕੇ ਆਓ।
ਤੇ ਮਜ਼ਦੂਰਾਂ ਦੀ ਜਿਹੜੀ ਹੜਤਾਲ ਹੈ, ਇਹ ਅਣਮਿੱਥੇ ਸਮੇਂ ਲਈ ਹੈ ਜਾਂ?
ਇਹ ਅਣਮਿੱਥੇ ਸਮੇਂ ਲਈ ਹੈ। ਆੜ੍ਹਤੀਆਂ ਦੀ ਵੀ ਅਣਮਿੱਥੇ ਸਮੇਂ ਲਈ ਹੈ, ਮਜ਼ਦੂਰਾਂ ਦੀ ਵੀ ਅਣਮਿੱਥੇ ਸਮੇਂ ਲਈ ਹੈ ਔਰ ਸ਼ੈਲਰ ਐਸੋਸੀਏਸ਼ਨ ਦੀ ਵੀ ਅਣਮਿੱਥੇ ਸਮੇਂ ਲਈ ਹੜਤਾਲ ਹੈ ਕੱਲ੍ਹ ਤੋਂ।
ਹਾਂਜੀ, ਕੀ ਨਾਂ ਤੁਹਾਡਾ?
ਮੈਂ ਰਾਮਪਾਲ ਜੀ, ਮਾਛੀਵਾੜਾ ਮੰਡੀ ਅਨਾਜ
ਕੀ ਮਾਮਲਾ ਜਿਹੜਾ ਹੜਤਾਲ ਤੇ ਆ?
ਇਹ ਹੜਤਾਲ ਤੇ ਜੀ ਕਾਫੀ ਸਮੇਂ ਤੋਂ ਰੇਟ ਨਹੀਂ ਵੱਧ ਰਿਹਾ। ਠੀਕ ਹੈ ਜੀ, ਰੇਟ ਬਹੁਤ ਘੱਟ ਹੈ, ਹਰਿਆਣਾ 'ਚ ਰੇਟ ਜ਼ਿਆਦਾ ਹੈ। ਇੱਥੇ ਸਰਕਾਰ ਨੂੰ ਬਹੁਤ ਵਾਰ ਐਪਲੀਕੇਸ਼ਨ ਵੀ ਦਿੱਤੀਆਂ, ਪਰ ਉਹਨਾਂ ਨੇ ਕੋਈ ਗੌਰ ਨਹੀਂ ਕੀਤਾ। ਇਸ ਲਈ ਅਸੀਂ ਹੁਣ 1 ਤਰੀਕ ਤੋਂ ਹੜਤਾਲ ਜਾਰੀ ਕਰਤੀ, ਨਾ ਕੋਈ ਟਰੈਲੀ ਲਾਊਂਗਾ ਤੇ ਨਾ ਕੋਈ ਲੇਬਰ ਕੰਮ ਕਰੂਗੀ।
ਇਸ ਨਾਲ ਤਾਂ ਬਹੁਤ ਜ਼ਿਆਦਾ ਝੋਨਾ ਆ ਜਾਊਗਾ ਮੰਡੀ ਦੇ ਵਿੱਚ, ਕੀ ਕਹੋਗੇ ਫਿਰ?
ਇਹੀ ਹੈ ਕਿ ਹੁਣ ਜ਼ਿਮੀਂਦਾਰਾਂ ਨੂੰ ਵੀ ਝੋਨਾ ਨਾ ਲੈ ਕੇ ਆਉਣ ਜੀ।
ਤੇ ਜਿਹੜੇ ਲੈ ਕੇ ਆ ਰਹੇ ਆ?
ਹਾਂਜੀ, ਨਾਂ ਦੱਸੋ ਆਪਣਾ।
ਚੌਧਰੀ ਦਰਸ਼ਨ ਲਾਲ।
ਹਾਂਜੀ।
ਅਨਾਜ ਮੰਡੀ ਮਾਛੀਵਾੜਾ।
ਕੀ ਕਾਰਨ ਆ ਜਿਹੜਾ ਜੋ ਹੜਤਾਲ ਤੇ ਗਏ ਆ?
ਕਾਰਨ ਇਹ ਹੈ ਜੀ, ਹੜਤਾਲ ਤੋਂ 2 ਸਾਲ ਤੋਂ ਸਾਡਾ 25% ਵਾਧਾ ਕੀਤਾ ਸੀ, ਹਾਲੇ ਤੱਕ ਨਹੀਂ ਹੋਇਆ। ਇਹ ਵੀ ਲਿਖ ਕੇ ਦੇ ਚੁੱਕੇ ਆ ਤਿੰਨ ਚਾਰ ਵਾਰੀ ਵੀ ਸਾਨੂੰ ਹਰਿਆਣੇ ਦੇ ਬਰਾਬਰ ਕਰ ਦਿੱਤਾ ਜਾਵੇ, ਨਹੀਂ ਕੀਤਾ ਜਾਂਦਾ ਹੈ।
ਹੋਰ ਕੀ ਕੀ ਮੰਗਾਂ?
ਸਾਨੂੰ ਕੀ 16 ਰੁਪਏ 10 ਪੈਸੇ ਮਿਲਦੇ ਆ, ਹਰਿਆਣਾ 'ਚ 18 ਰੁਪਏ 70 ਪੈਸੇ ਮਿਲਦੇ ਆ। ਇਹ ਜਿਹੜੀ ਸਾਡੀ ਹੜਤਾਲ ਹੈ, 1/10 ਤੋਂ ਲੈ ਕੇ ਅਣਮਿੱਥੇ ਸਮੇਂ ਲਈ ਹੈ, ਜਦ ਤੱਕ ਸਾਡਾ ਰੇਟ ਬਰਾਬਰ ਨਹੀਂ ਕੀਤਾ ਜਾਂਦਾ।
ਤੁਸੀਂ ਮੀਟਿੰਗ ਕੀਤੀ ਕੋਈ?
ਲੋਡਿੰਗ ਜੇ ਹੈ ਜੀ।
ਮੀਟਿੰਗ ਕੀਤੀ ਉੱਚ ਅਧਿਕਾਰੀ ਨਾਲ?
ਮੀਟਿੰਗ 11 ਮੀਟਿੰਗਾਂ ਹੋ ਗਈਆਂ ਜੀ 2 ਸਾਲ 'ਚ।
ਕਿਹਨਾਂ ਨਾਲ ਹੋਈਆਂ ਜੀ?
ਅਫਸਰਾਂ ਨਾਲ, ਕਟਾਰੂ ਚੱਕ ਐਰਾ ਵਗੈਰਾ ਜੋ ਵੀ ਉਧਰ ਅਫਸਰ ਹੈਗੇ, ਸਾਰਿਆਂ ਨੂੰ ਹੋ ਚੁੱਕੀਆਂ ਸਾਡੀਆਂ।
ਕੀ ਕਹਿੰਦੇ ਸੀ ਉਹ?
ਉਹ ਬਸ ਹੋ ਜਾਊਗਾ, 2 ਦਿਨ ਚ ਹੋ ਜਾਊਗਾ, 4 ਦਿਨ ਚ ਹੋ ਜਾਊਗਾ, 3 ਦਿਨ ਚ ਹੋ ਜਾਊਗਾ, 5 ਦਿਨ ਚ ਹੋ ਜਾਊਗਾ।
ਤੁਸੀਂ ਕੀ ਐਲਾਨ ਕੀਤਾ ਹੋਇਆ ਜੀ?
ਅਸੀਂ 1 ਤਰੀਕ ਤੋਂ ਅਣਮਿੱਥੇ ਸਮੇਂ ਲਈ ਹੜਤਾਲ ਦਾ ਐਲਾਨ ਕੀਤਾ ਜੀ ਉਹਨਾਂ
ਇੱਕ ਤਰੀਕ ਤੋਂ ਸਰਕਾਰੀ ਖਰੀਦ ਸ਼ੁਰੂ ਹੋਈ, ਫਿਰ ਝੋਨਾ ਕਿੱਦਾਂ, ਕਿਸਾਨਾਂ ਨੂੰ ਕੀ ਕਹੋਗੇ?
ਨੂੰ। ਕਿਸਾਨਾਂ ਨੂੰ ਬੇਨਤੀ ਕਰੀ ਹੈ ਕਿ 1 ਤਰੀਕ ਤੋਂ ਝੋਨਾ ਲੈ ਕੇ ਨਾ ਆਉਣ।